ਸਰਦਾਰ ਤਾਰੂ singh ਨੇ ਜਲਾਦ ਨੂੰ ਆਖਿਆ, ਇਧਰ ਹੀ ਆਇਓ ਜ਼ਾਲਮ, ਹੁਨਰੀ ਅਜ਼ਮਾ, ਤੂੰ ਤੀਰ ਅਜਮਾ, ਹਮ ਜਿਗਰ ਅਜਮਾਏ। ਸਰਦਾਰ ਤਾਰੂ singh ਨੂੰ ਪਹੀਏ ਦੇ ਉੱਤੇ ਚਰਖੜੀ ਦੇ ਨਰੜ ਦਿੱਤਾ ਹੈ, ਬੰਨ ਦਿੱਤਾ ਹੈ। ਤਕੀਏ ਉਹ ਕੌਮੀ ਪਰਵਾਨੇ ਨੂੰ ਚਰਖੜੀ ਤੇ ਜਿਵੇਂ ਚਾੜਿਆ ਗਿਆ, ਜਿਵੇਂ ਚਰਖੀ ਨੂੰ ਗੇੜੇ ਦਿੱਤੇ ਜਾ ਰਹੇ ਆ। ਜ਼ਕਰੀਆ ਖਾਨ ਕਹਿੰਦਾ, ਜਿੰਨਾ ਚਿਰ ਤੋਬਾ ਤੋਬਾ ਨਾ ਪੁਕਾਰ ਉੱਠੇ, ਮੂੰਹੋਂ ਨਾ ਕਹੇ ਕਿ ਮੈਂ ਸਲਾਮ ਪ੍ਰਵਾਨ ਕਰ ਲਾਂਗਾ, ਓਨਾ ਚਿਰ ਚਰਖੀ ਦੇ ਗੇੜੇ ਦਈ ਜਾਣੇ ਆ, ਇਹਨੂੰ ਰੋਕਣਾ ਨਹੀਂ। ਸਰਦਾਰ ਤਾਰੂ singh ਕਿਵੇਂ ਕਲਗੀਆਂ ਵਾਲੇ ਨੂੰ ਯਾਦ ਕਰਦਾ ਤੇ ਜੈਕਾਰੇ ਪਾਉਂਦਾ।
ਜਦੋਂ ਜਲਾਦਾਂ ਬਣ ਕੇ ਤਾਰੂ singh ਲਿਆਂਦਾ, ਵਾਹ ਮੁਕਤੀ ਦੀ ਦਾਤੀਏ ਤਾਰੂ singh ਆਂਦਾ, ਵਾਹ ਮੁਕਤੀ ਦੀ ਦਾਤੀਏ ਤਾਰੂ singh ਆਂਦਾ।
ਸੱਚ ਸਿੱਖ ਦਾ ਨੱਚਦਾ ਖੰਡੇ ਦੀ ਧਾਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ।
ਧਰਮੀ ਪੁਤਲਾ ਅਣਖ ਦਾ ਸਿਦਕੀ ਸਿੱਖ ਸੂਰਾ, ਝੱਲੇ ਤਸੀਹੇ ਹੱਸ ਕੇ ਬਚਨਾਂ ਦਾ ਪੂਰਾ, ਝੱਲੇ ਤਸੀਹੇ ਹੱਸ ਕੇ ਬਚਨਾਂ ਦਾ ਪੂਰਾ।
ਅੱਖ ਦੰਦੇ ਜਾਪਦੇ ਫੁੱਲਾਂ ਤੋਂ ਪਿਆਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ।
ਓ ਨਿਮਕ ਹਰਾਮੀ ਨੌਕਰਾਂ ਜਦ ਦਿੱਤਾ ਗੇੜਾ, ਭਰ ਗਿਆ singh ਦੇ ਖੂਨ ਨਾਲ ਅਸਲਾਮੀ ਵੇੜਾ। ਹਾਂ, ਭਰ ਗਿਆ singh ਦੇ ਖੂਨ ਨਾਲ ਅਸਲਾਮੀ ਵੇੜਾ।
ਓ ਸਿਦਕ ਪਰਖਦੇ singh ਦਾ ਪਾਪੀ ਹਤਿਆਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ।
7 8 9 10 11ਵਾਂ ਜਦ ਚੱਕਰ ਆਇਆ, ਸੂਬੇ ਆਖਿਆ singh ਨੂੰ ਦੱਸ ਮਜ਼ਾ ਕੀ ਆਇਆ, ਸੂਬੇ ਆਖਿਆ singh ਨੂੰ ਦੱਸ ਮਜ਼ਾ ਕੀ ਆਇਆ।
ਓ ਨਰਮ ਦੇਹੀ ਤੇ ਚੱਲਦਾ ਕਿਉਂ ਦੁੱਖੜੇ ਭਾਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ, ਹੂਟੇ ਦਿੰਦੀ ਚਰਖੜੀ singh ਛੱਡੇ ਜੈਕਾਰੇ।
ਤਾਰੂ singh ਨੇ ਆਖਿਆ ਇਹ ਮਜ਼ਾ ਅਨੋਖਾ, ਸਿੱਧਾ ਸੌਦਾ ਸੱਚ ਦਾ ਵਿੱਚ ਰਤਾ ਨਾ ਧੋਖਾ, ਸਿੱਧਾ ਸੌਦਾ ਸੱਚ ਦਾ ਵਿੱਚ ਰਤਾ ਨਾ ਧੋਖਾ।
ਚੌਧਰ ਬਦਲੇ ਵਿਕੇ ਨੂੰ ਨਾ ਕੋਈ ਸਤਕਾਰੇ, ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ, ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ।
ਜੋਰਾਵਰ ਤੇ ਫਤਿਹ singh ਮੈਨੂੰ ਦਿਸਦੇ ਸੂਰੇ, ਟੁਕੜੇ ਦਿਸਦਾ ਅਜੇ singh ਬੰਦੇ ਦੇ ਮੂਹਰੇ, ਟੁਕੜੇ ਦਿਖਦਾ ਅਜੇ singh ਬੰਦੇ ਦੇ ਮੂਹਰੇ।
ਅੰਬਰ ਧਰਤੀ ਡੋਲ ਜੇ ਪਰ ਸਿੱਖ ਨਾ ਹਾਰੇ, ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ, ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ।
ਓ ਨਰਮ ਬੋਟੀਆਂ ਉੱਡਦੀਆਂ ਜੋਰੂ ਦੇ ਫੰਦੇ, ਇਲਹ ਆਤਮਾ ਸੱਚ ਦੀ ਨਾ ਡੋਲੇ ਕੰਬੇ, ਅਹਿਲ ਆਤਮਾ ਸੱਚ ਦੀ ਨਾ ਡੋਲੇ ਕੰਬੇ।
ਅੰਬਰ ਤਾਹਾਂ ਮਾਰੀਆਂ, ਅੰਬਰ ਤਾਹਾਂ ਮਾਰੀਆਂ ਤੱਕ ਖੂਨੀ ਕਾਰੇ, ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ, ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ।
ਸੂਰਜ ਡਰਦਾ ਲੁਕ ਗਿਆ ਅੰਬਰਾਂ ਦੇ ਓਲੇ, ਅੰਬਰ ਧਰਤੀ ਡੋਲ ਜਾਏ ਪਰ ਸਿੱਖ ਨਾ ਡੋਲੇ, ਅੰਬਰ ਧਰਤੀ ਡੋਲ ਜਾਏ ਪਰ ਸਿੱਖ ਨਾ ਡੋਲੇ।
ਓਏ ਸ਼ਸਤਰ ਸੱਬੇ ਸ਼ਰਾ ਦੇ ਹੋ ਗਏ ਨਕਾਰੇ,
ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ, ਹੂਟੇ ਦੇਂਦੀ ਚਰੱਖੜੀ ਸਿੰਘ ਛੱਡੇ ਜੈਕਾਰੇ।
ਸਿੰਘ।